ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸਮਾਜ ਸੇਵੀ ਨੀਟਾ ਚੀਮਾ ਸਾਹਿਬ ਜੀ ਦੇ ਕੋਲ। ਇਸ ਕਰਕੇ ਅੱਜ ਇਹਨਾਂ ਕੋਲ ਅਸੀਂ ਆਏ ਹਾਂ। ਇਹਨਾਂ ਨੇ ਇੱਕ ਆਪਣੇ ਪੇਜ ਤੇ ਵੀਡੀਓ ਪਾਈ ਆ, ਹੋਰ ਚੈਨਲ ਵੀਡੀਓ ਇਹਨਾਂ ਦੀ ਵਾਇਰਲ ਕੀਤੀ ਆ, ਜੋ ਭਾਈ ਸਾਹਿਬ ਗੁਰਜੀਤ ਸਿੰਘ ਜੀ ਖਾਲਸਾ ਸਮਾਣੇ ਤਹਿਸੀਲ ਕੋਲੇ ਟਾਵਰ ਤੇ 2 ਮਹੀਨਿਆਂ ਦੇ ਕਰੀਬ ਹੋ ਗਿਆ ਬੈਠੇ ਨੇ ਭੁੱਖ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਨੂੰ ਬਹਾਲ ਕਰਾਉਣ ਲਈ। ਉਸ ਸੰਬੰਧ ਵਿੱਚ ਭਾਈ ਸਾਹਿਬ ਜੀ ਨੇ ਵੀਡੀਓ ਪਾਈ ਆ ਵੀ ਅਸੀਂ ਵੀ ਭੁੱਖ ਹੜਤਾਲ ਤੇ 2 ਦਿਨ ਲਈ ਬੈਠਣਾ। ਸੋ ਆਪਾਂ ਅੱਜ ਇਹਨਾਂ ਨਾਲ ਗੱਲਬਾਤ ਕਰਦੇ ਆ। ਭਾਈ ਸਾਹਿਬ ਜੀ ਸੋ ਭੁੱਖ ਹੜਤਾਲ ਬਾਰੇ ਕੀ ਕਹਿਣਾ ਚਾਹੁੰਦੇ ਆ? ਭਾਈ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੱਕ ਤੁਸੀਂ ਵੀਡੀਓ ਵਾਇਰਲ ਕੀਤੀ ਆ ਵੱਖ-ਵੱਖ ਪੇਜਾਂ ਤੇ, ਹੋਰ ਪੱਤਰਕਾਰਾਂ ਨੇ ਵੀ ਉਹ ਵੀਡੀਓ ਪਾਈ ਆ।
ਜੀ।
ਤੁਸੀਂ ਭੁੱਖ ਹੜਤਾਲ ਰੱਖਣ ਦਾ ਇੱਕ ਪ੍ਰਣ ਕੀਤਾ, ਉਹਦੇ ਬਾਰੇ ਜ਼ਰੂਰ ਸੰਗਤਾਂ ਨੂੰ ਸਾਰੇ ਕੁਝ ਸਮਝਾਓ ਜੀ, ਇਹ ਕੀ ਮਸਲਾ ਸਾਰਾ।
ਪਹਿਲਾਂ ਤਾਂ ਜੀ ਮੈਂ ਤੁਹਾਡਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ, ਤੇ ਦੂਜਾ ਜਿਹੜਾ ਇਹ ਉਪਰਾਲਾ ਕੀਤਾ ਗਿਆ ਜੀ, ਦੇਖੋ ਇੱਕ ਸਾਡਾ ਭਰਾ ਗੁਰਜੀਤ ਫੌਜੀ ਨਾਮ ਹੈ ਵੀਰ ਦਾ, ਉਹ ਪਿਛਲੇ ਮੇਬੀ 1.5 ਮਹੀਨੇ ਦੇ ਕਰੀਬ ਵਿਚਾਰਾ ਆਪਣੇ ਧਰਮ ਗ੍ਰੰਥਾਂ ਦੇ ਸਤਿਕਾਰ ਦੀ ਬਹਾਲੀ ਲਈ ਉੱਪਰ ਵਿਚਾਰਾ 1.5 ਮਹੀਨੇ ਤੋਂ ਸੰਤਾਪ ਭੋਗ ਰਿਹਾ। ਬੜਾ ਔਖਾ ਹੈ ਜਦੋਂ ਆਪਾਂ ਉਹਦੇ ਬਾਰੇ ਸੋਚਦੇ ਹਾਂ ਪਰਿਵਾਰ 'ਚ ਬੈਠੇ, ਤਾਂ ਇੱਕ ਤਰ੍ਹਾਂ ਉਹ ਪੰਜਾਬੀ 'ਚ ਜੇ ਆਪਾਂ ਕਹਿ ਲਈਏ ਤਾਂ ਲੂੰ ਕੰਡੇ ਖੜੇ ਹੋ ਜਾਂਦੇ ਨੇ। ਸੋ ਉਹੀ ਇੱਕ ਆਪਣੀ ਅੰਦਰ ਅੰਤਰਾਤਮਾ ਦੀ ਆਵਾਜ਼ ਸੁਣ ਕੇ ਮੈਂ ਸੋਚਿਆ ਯਾਰ ਆਪਾਂ ਜਿੰਨਾ ਹੋ ਸਕਦਾ ਕਰੀਏ ਭਰਾ ਲਈ। ਚਲੋ ਪੋਸਟਾਂ ਪਾ ਰਹੇ ਹਾਂ, ਲੋਕਾਂ ਨੂੰ ਤਾਂ ਉਹ ਕਹਿ ਹੀ ਰਹੇ ਹਾਂ ਕਿ ਭਾਈ ਆਪਾਂ ਇਹ ਸਾਰੇ ਧਰਮਾਂ ਦਾ ਸਾਂਝਾ ਹੈ, ਆਪਾਂ ਸਾਰੇ ਇਕੱਠੇ ਹੋਈਏ। ਚਲੋ ਜੇ ਕੁਝ ਕਾਨੂੰਨ ਸਖਤ ਬਣ ਜਾਣ, ਆਪਾਂ ਸਰਕਾਰ ਨੂੰ ਜਿਹੜੇ ਨੇ ਉਹਨਾਂ ਦੇ ਭਾਈ ਖੋਲੀਏ ਕੰਨ, ਆਪਾਂ ਇਹਨੂੰ ਜਿਹੜਾ ਸੰਘਰਸ਼ ਹੈ ਆਪਣਾ ਸਿਰੇ ਚੜ੍ਹੇ ਉਹ ਵੀਰ ਦਾ ਤੇ ਉਹਦੀ ਮਿਹਨਤ ਹੈ ਜਿਹੜੀ ਉਹ ਸਫਲ ਹੋਵੇ। ਸੋ ਉਸੇ ਕਰਕੇ ਮੈਂ ਸੋਚਿਆ ਕਿ ਇੱਕ ਲੜੀ ਚਲਾਉਂਦੇ ਹਾਂ, ਜਿਹੜਾ ਪਿਛਲੇ 1.5 ਮਹੀਨੇ ਤੋਂ ਦੇਖੋ ਉੱਥੇ ਸੰਗਤਾਂ ਆਉਂਦੀਆਂ ਨੇ, ਬੈਠਦੇ ਨੇ, ਬੜੀ ਮਿਹਨਤ ਕਰ ਰਹੇ ਨੇ। ਜਿਹੜੇ ਥੱਲੇ ਵੀ ਵੀਰ ਬੈਠੇ ਨੇ ਸਾਰੇ, ਉਹ ਵੀ ਆਪਣੇ ਘਰ ਪਰਿਵਾਰ ਛੱਡ ਕੇ ਬੈਠੇ ਨੇ। ਬੜਾ ਔਖਾ ਹੁੰਦਾ, ਆਪਾਂ ਇੱਕ ਦਿਨ ਲਈ ਕਿਤੇ ਨਹੀਂ ਜਾ ਸਕਦੇ। ਸੋ ਉਹ ਵਿਚਾਰੇ 1.5 ਮਹੀਨੇ ਤੋਂ ਉਹ ਵੀ ਉਹਦੇ ਨਾਲ ਹੀ ਬੈਠੇ ਨੇ। ਤਾਂ ਮੈਂ ਸੋਚਿਆ ਕਿ ਹੁਣ ਆਪਾਂ ਇਹ ਮੁਹਿੰਮ ਨੂੰ ਥੋੜ੍ਹਾ ਜਿਹਾ ਦੂਜੇ ਤਰੀਕੇ ਨਾਲ ਲੈ ਚੱਲੀਏ ਕਿ ਇੱਕ ਭੁੱਖ ਹੜਤਾਲ ਵਾਲੀ ਜਿਹੜੀ ਮੁਹਿੰਮ ਹੈ, ਸ਼ਾਇਦ ਉਹਨੂੰ ਦੇਖ ਕੇ ਹੀ ਸਰਕਾਰਾਂ ਜਿਹੜੀਆਂ ਨੇ ਜਾਗ ਜਾਣ ਤੇ ਇੱਥੇ ਲੀਡਰ ਨੇ ਜਿਹੜੇ ਉਹ ਪਹੁੰਚਣ ਤੇ ਵੀਰ ਦੀ ਜਿਹੜੀ ਗੱਲ ਹੈ ਉੱਪਰ ਤੱਕ ਪਹੁੰਚੇ, ਕੋਈ ਇਹਦਾ ਜਿਹੜਾ ਢੁਕਵਾਂ ਕਾਨੂੰਨ ਹੈ ਉਹ ਬਣ ਸਕੇ ਤੇ ਅਸੀਂ ਸਾਡਾ ਜਿਹੜਾ ਵੀਰ ਹੈ ਉਹਨੂੰ ਸਤਿਕਾਰ ਸਹਿਤ ਤੰਦਰੁਸਤੀ ਨਾਲ ਸਹੀ ਸਲਾਮਤ ਉਹ ਥੱਲੇ ਉਤਰ ਸਕੇ ਤੇ ਆਪਣੇ ਪਰਿਵਾਰ 'ਚ ਉਹ ਬੈਠੇ।
ਅੱਛਾ, ਇਹ ਭਾਈ ਸਾਹਿਬ ਜੀ, ਜਿਹੜੀ ਤੁਸੀਂ ਭੁੱਖ ਹੜਤਾਲ ਰੱਖਣੀ ਹੈ, ਇਹ ਕਦੋਂ ਰੱਖਣੀ ਹੈ ਤੇ ਕਿੰਨੇ ਦਿਨ ਨਾਲ ਰੱਖਣੀ ਹੈ ਇਹ?
ਭੁੱਖ ਹੜਤਾਲ ਦਾ ਵੀ ਨਾ ਮੈਨੂੰ ਕਈ ਜਣਿਆਂ ਨੇ ਕਿਹਾ ਕਿ 9 ਤੋਂ 5 ਦਾ ਕੀ ਹਿਸਾਬ ਹੈ। ਮੈਂ ਕਿਹਾ ਦੇਖੋ ਅਫੀਸ਼ੀਅਲੀ ਜਿਹੜਾ ਇਹ ਐਵੇਂ ਹੀ ਹੁੰਦਾ ਕਿ ਚਲੋ ਆਪਾਂ ਸਵੇਰੇ 9 ਵਜੇ ਤੋਂ ਸ਼ਾਮ ਤੱਕ ਭੁੱਖ ਹੜਤਾਲ ਰੱਖ ਲਈ, ਤੇ ਉਹ ਅਗਲੇ ਦਿਨ ਫੇਰ ਰੱਖਾਂਗੇ। ਇਹਦੇ ਨਾਲ ਜਿਹੜੇ ਹੋਰ ਲੋਕ ਨੇ ਉਹਨਾਂ ਨੂੰ ਵੀ ਕੋਈ ਦਿੱਕਤ ਨਹੀਂ ਆਏਗੀ। ਤੇ ਉਹ ਸਾਰਾ ਇੱਕ ਠੀਕ ਹੈ ਕਿ ਆਪਾਂ ਤਾਂ ਇਹ ਇੱਕ ਤਰ੍ਹਾਂ ਦਾ ਮੁਹਿੰਮ ਛੇੜ ਰਹੇ ਹਾਂ ਕਿ ਚਲੋ ਸਾਰੇ ਜੇ ਹਰ ਰੋਜ਼ ਇਹ ਕੰਮ ਕਰਨ ਤਾਂ ਚੰਗਾ।
ਵੀ ਇੱਕ ਇਹਨਾਂ ਦਾ ਕਹਿਣ ਦਾ ਮਤਲਬ ਹੈ ਵੀ ਇੱਕ ਹਾਂ ਦਾ ਨਾਰਾ।
ਹਾਂਜੀ, ਹਾਂ ਦਾ ਨਾਰਾ।
ਹਾਂ ਦਾ ਨਾਰਾ ਇਹ ਵੀ ਇਹ ਸਭ ਧਰਮਾਂ ਦਾ ਵੀ ਇੱਕ ਸਤਿਕਾਰ ਬਹਾਲ ਨੂੰ ਕਰਾਉਣ ਵਾਲੀ ਗੱਲ ਆ। ਇਹ ਭਾਈ ਸਾਹਿਬ ਦੱਸ ਰਹੇ ਵੀ ਇਹ ਕਰ ਰਹੇ ਹਾਂ ਅਸੀਂ ਵੀ ਕਿਸੇ ਵੀ ਧਰਮ ਦੀ ਬੇਅਦਬੀ, ਗ੍ਰੰਥ ਦੀ ਬੇਅਦਬੀ ਨਾ ਹੋਵੇ। ਉਸ ਨੂੰ ਮੁੱਖ ਰੱਖਦੇ ਹੋਏ ਇਹ ਲੜੀਵਾਰ ਇਹ ਭੁੱਖ ਹੜਤਾਲ ਆ ਜਿਹੜੀ ਉਹ ਸਮਾਣੇ ਦੇ ਵਿੱਚ ਆਰੰਭੀ ਜਾ ਰਹੀ ਹੈ।
ਬਿਲਕੁਲ ਜੀ।
ਠੀਕ ਹੈ ਜੀ ਭਾਜੀ।
ਤੇ ਮੈਂ ਸਭ ਨੂੰ ਹੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੇ ਅਪੀਲ ਕਰਦਾ, ਸਾਰੇ ਧਰਮਾਂ ਦੇ ਜਿਹੜੇ ਸਾਡੇ ਭੈਣ ਭਰਾ ਨੇ ਉਹ ਸਾਰੇ ਇੱਥੇ ਪਹੁੰਚੋ। ਸਾਰਿਆਂ ਦੇ ਧਰਮਾਂ ਦਾ ਮੁੱਦਾ, ਇਕੱਲੇ ਇੱਕ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਨਹੀਂ ਹੈ। ਇਹ ਜੇ ਕਾਨੂੰਨ ਬਣੇਗਾ ਤਾਂ ਉਹ ਸਾਰੇ ਧਰਮਾਂ ਦਾ ਹੀ ਬਣੇਗਾ। ਸੋ ਮੈਂ ਹੱਥ ਜੋੜ ਕੇ ਸਾਰੇ ਹੀ ਧਰਮਾਂ ਦੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਸਾਰੇ ਹੀ ਆਓ, ਆਪਾਂ ਇਕਜੁੱਟ ਹੋ ਕੇ ਇੱਕ ਮੰਚ ਤੇ ਇਕੱਠੇ ਹੋ ਕੇ ਆਪਣੇ ਆਪਣੇ ਧਰਮ ਗ੍ਰੰਥਾਂ ਦੀ ਰੱਖਿਆ ਲਈ ਆਪਾਂ ਉਪਰਾਲਾ ਕਰੀਏ, ਤਾਂ ਜੋ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚੇ ਤੇ ਇੱਕ ਸਖਤ ਕਾਨੂੰਨ ਬਣ ਜੇ, ਜਿਹਦੇ ਨਾਲ ਆਪਣੇ ਧਰਮ ਗ੍ਰੰਥਾਂ ਵੱਲ ਝਾਕਣ ਤੋਂ ਪਹਿਲਾਂ ਦੋਸ਼ੀ 100 ਵਾਰ ਸੋਚਣ ਕਿ ਸਾਡੇ ਨਾਲ ਇਹ ਹੋ ਜਾਏਗਾ। ਧੰਨਵਾਦ ਜੀ।
ਇੱਕ ਜੀ ਹੋਰ ਬੇਨਤੀ ਕਰਨੀ ਹੈ ਮੈਂ ਸਾਂਝੀ, ਇਹ ਪਿੱਛੇ ਜਿੱਦੇ ਇਕੱਠ ਹੋਇਆ ਸੀ ਸਿੱਖ ਸੰਗਤਾਂ ਦਾ, ਭਾਈ ਗੁਰਜੀਤ ਸਿੰਘ ਜੀ ਦੇ ਮਾਤਾ ਜੀ ਨੇ ਜਿਹੜੇ, ਉਹਨਾਂ ਨੇ ਭਗਵੰਤ ਮਾਨ ਸਾਹਿਬ ਨੂੰ ਵੀ ਇੱਥੋਂ ਵੀਡੀਓ ਰਾਹੀਂ ਬੇਨਤੀ ਕੀਤੀ ਆ ਵੀ ਜੀ ਸਾਨੂੰ ਜ਼ਰੂਰ ਤੁਸੀਂ ਇਸ ਦਾ ਕਾਨੂੰਨ ਲੈ ਕੇ ਆਓ ਵੀ ਤੁਹਾਡਾ ਵੀ ਸਿਰ ਉੱਚਾ ਹੋਵੇ। ਭਗਵੰਤ ਮਾਨ ਸਾਹਿਬ ਨੂੰ ਕਿਹਾ ਵੀ ਅਸੀਂ ਵੀ ਮਾਣ ਤੋਂ ਸੰਬੰਧ ਰੱਖਦੇ ਹਾਂ, ਤੁਸੀਂ ਵੀ ਇੱਕ ਭਰਾ ਦੇ ਤੌਰ ਤੇ ਵੀ ਇਹ ਇੱਕ ਤੁਹਾਡਾ ਵੀ ਸਿਰ ਉੱਚਾ ਹੋਊਗਾ। ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ?
ਦੇਖੋ, ਪੰਜਾਬ ਸਰਕਾਰ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਕਿ ਭਾਈ ਦੇਖੋ, ਤੁਸੀਂ ਜਿੰਨਾ ਤੁਹਾਡਾ ਉਪਰਾਲਾ ਹੁੰਦਾ ਕਰੋ, ਉੱਪਰ ਤੱਕ ਗੱਲ ਪਹੁੰਚਾਓ। ਜੇ ਸਟੇਟ ਗਵਰਨਮੈਂਟ ਚਾਹੇਗੀ ਤਾਂ ਉੱਪਰ ਗੱਲ ਪਹੁੰਚੇਗੀ ਨਾ। ਸੋ ਹਜੇ ਤੱਕ ਤਾਂ ਮੈਨੂੰ ਕੋਈ ਸਟੇਟ ਗਵਰਨਮੈਂਟ ਦਾ ਜਿਹੜਾ ਉਪਰਾਲਾ ਇਹ ਲੱਗਿਆ ਨਹੀਂ। ਜੇ ਸਟੇਟ ਗਵਰਨਮੈਂਟ ਉਪਰਾਲਾ ਕਰੇਗੀ ਤਾਂ ਦੂਜੀਆਂ ਸਟੇਟਾਂ ਦੇ ਲੋਕ ਵੀ ਜਿਹੜੇ ਸੀਐਮ ਨੇ ਜਾਂ ਉਹ ਸਰਕਾਰਾਂ ਨੇ, ਉਹ ਵੀ ਉਪਰਾਲਾ ਕਰਨਗੇ, ਕਿਉਂਕਿ ਕਾਨੂੰਨ ਤਾਂ ਪੂਰੀ ਦੁਨੀਆ 'ਚ ਹੀ ਬਣਨਾ, ਆਪਣੇ ਪੂਰੇ ਦੇਸ਼ 'ਚ ਬਣੇਗਾ, ਤਾਂ ਉਹ ਸਾਰੇ ਦੇਸ਼ ਦਾ ਬਣੇਗਾ, ਤਾਂ ਉਹ ਸਾਰੇ ਜਿਹੜੀਆਂ ਸਟੇਟਸ ਦੀ ਗਵਰਨਮੈਂਟ ਨੇ ਉਹ ਸਾਰੇ ਹੀ ਇੱਥੇ ਸਟੇਟਸ ਦੀ ਗਵਰਨਮੈਂਟ ਹੈ ਜਿਹੜੀ ਉਹ ਭਾਗ ਲਏ, ਤਾਂ ਉਹ ਇੱਕ ਬੰਦਾ ਉਪਰਾਲਾ ਕਰੇਗਾ ਤਾਂ ਦੂਜੇ ਵੀ ਕਰਨਗੇ।
ਹਾਂਜੀ, ਬਿਲਕੁਲ, ਇਹਨਾਂ ਦੀ ਗੱਲ ਬਿਲਕੁਲ ਬਹੁਤ ਜ਼ਿਆਦਾ ਸਹੀ ਗੱਲ ਆ, ਕਿਉਂਕਿ ਇਹ ਨਾ ਇੱਕ ਆਪਣਾ ਨਿੱਜੀ ਮਸਲਾ ਨਹੀਂ ਹੈਗਾ, ਇਹ ਧਾਰਮਿਕ ਗ੍ਰੰਥਾਂ ਦਾ ਮਸਲਾ ਵੀ ਕੋਈ ਵੀ ਕਿਸੇ ਮੰਦਰ, ਗੁਰਦੁਆਰੇ, ਮਸਜਿਦ, ਚਰਚ ਜਾਂ ਗ੍ਰੰਥ, ਇਹਨਾਂ ਦੀ ਬੇਅਦਬੀ ਕੋਈ ਵੀ ਨਾ ਕਰੇ। ਇਸ ਕਰਕੇ ਇਸ ਨੂੰ ਮੁੱਖ ਰੱਖਦੇ ਹੋਏ ਭਾਈ ਗੁਰਜੀਤ ਸਿੰਘ ਜੀ 2 ਮਹੀਨੇ ਦੇ ਕਰੀਬ ਟਾਵਰ ਤੇ ਇੰਨੀ ਠੰਡ ਦੇ ਵਿੱਚ ਬੈਠੇ ਨੇ ਤੇ ਸਮਾਜ ਸੇਵੀ ਸਮਾਣੇ ਤੋਂ ਨੀਟਾ ਚੀਮਾ ਜੀ ਨੇ ਸਾਡੇ ਨਾਲ ਗੱਲਬਾਤ ਕੀਤੀ ਆ, ਉਹ ਵੀ ਕੱਲ ਤੋਂ ਭੁੱਖ ਹੜਤਾਲ ਤੇ ਬੈਠ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਨੂੰ ਇੰਨੀ ਗੱਲਬਾਤ ਦੱਸੀ। ਸਤਿ ਸ਼੍ਰੀ ਅਕਾਲ।